ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਾਸ ਇਕਬਾਲ ਸਿੰਘ ਭੱਟੀ, ਮਨੁੱਖੀ ਅਧਿਕਾਰਾਂ ਦੀ ਸੰਸਥਾ ਔਰਰ-ਡਾਨ ਦਾ ਮੁਖੀ ਹੋਣ ਦੇ ਨਾਤੇ ਮੈਂ ਅੱਜ ਜਿਹੜੀ ਇਹ ਵੀਡੀਓ ਪਾ ਰਿਹਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ 22 ਸਾਲਾਂ ਤੋਂ ਸਾਡੀ ਜਿਹੜੀ ਸੰਸਥਾ ਆ, ਉਹਨਾਂ ਵੀਰਾਂ ਵਾਸਤੇ ਸੇਵਾ ਕਰ ਰਹੀ ਹੈ ਜੋ ਦੁਨੀਆ ਤੋਂ ਚਲੇ ਜਾਂਦੇ ਹਨ। ਸੋ ਹੁਣ ਤੱਕ ਸਾਡੀ ਸੰਸਥਾ ਨੇ 414 ਮ੍ਰਿਤਕ ਦੇਹਾਂ ਫਰਾਂਸ ਤੋਂ ਭਾਰਤ ਭੇਜੀਆਂ ਹਨ ਔਰ ਇਹਨਾਂ 414 ਦੇ ਵਿੱਚ ਕੁਝ ਦੇ ਅਸੀਂ ਸੰਸਕਾਰ ਵੀ ਫਰਾਂਸ ਵਿੱਚ ਕੀਤੇ ਹਨ ਤੇ ਉਹਨਾਂ ਦੀਆਂ ਅਸਥੀਆਂ ਵੀ ਅਸੀਂ ਸੰਬੰਧਿਤ ਪਰਿਵਾਰਾਂ ਤੱਕ ਭਾਰਤ ਪਹੁੰਚਾਉਂਦੇ ਹਾਂ। ਸੋ ਪਿੱਛੇ ਜਿਹੇ ਸਾਡੀ ਸੰਸਥਾ ਦਾ ਜਿਹੜਾ ਪਸਾਰਾ ਹੋਇਆ, ਸਪੇਨ 'ਚ ਹੋਇਆ ਸੀ। ਉੱਥੇ ਸਾਡੇ ਅਮਰੀਕ ਸਿੰਘ ਜੀ ਸਿੱਧੂ ਜਿਹੜੇ ਨੇ, ਉਹ ਸੇਵਾ ਕਰ ਰਹੇ ਨੇ। ਵੈਸੇ ਤਾਂ ਉਹ ਪਹਿਲਾਂ ਹੀ ਸੇਵਾ ਕਰਦੇ ਨੇ, ਲੇਕਿਨ ਹੁਣ ਜਦੋਂ ਕਿਧਰੇ ਉਹਨਾਂ ਨੂੰ ਥੋੜ੍ਹੀ ਬਹੁਤ ਲੋੜ ਪੈਂਦੀ ਹੈ, ਉਹ ਸਾਡੀ ਸੰਸਥਾ ਦੇ ਨਾਲ ਰਾਬਤਾ ਕਾਇਮ ਕਰਕੇ ਉਹ ਜਿਹੜਾ ਉੱਥੇ ਮ੍ਰਿਤਕ ਦੇਹਾਂ ਨੂੰ ਸਾਂਭ ਸੰਭਾਲ ਦਾ ਕੰਮ ਕਰਦੇ ਹਨ। ਚਾਹੇ ਕਿਸੇ ਫੈਮਿਲੀ ਨੇ ਉਸ ਦਾ ਸੰਸਕਾਰ ਸਪੇਨ 'ਚ ਕਰਵਾਉਣਾ ਹੋਵੇ, ਚਾਹੇ ਉਸ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਣਾ ਹੋਵੇ, ਉਹ ਸਾਰੀ ਸੇਵਾਵਾਂ ਜਿਹੜੀਆਂ ਉਹ ਉੱਥੇ ਨਿਭਾ ਰਹੇ ਨੇ। ਤੇ ਹੁਣ ਸਾਡੀ ਸੰਸਥਾ ਦਾ ਜਿਹੜਾ ਪਸਾਰਾ ਹੈ, ਉਹ ਪੁਰਤਗਾਲ ਦੇ ਵਿੱਚ ਵੀ ਹੋਣ ਜਾ ਰਿਹਾ ਹੈ। ਉੱਥੋਂ ਦੇ ਰਵਿੰਦਰ ਭਾਜੀ ਤੇ ਸਰਬ ਭਾਜੀ ਦੇ ਨਾਲ ਲੱਗ ਕੇ ਨਿੰਜੋ ਉੱਥੇ ਦਾ ਜਿਹੜਾ ਆ ਇੱਕ ਹੋਰ ਨੌਜਵਾਨ ਆ, ਸਾਰੇ ਜਣੇ ਨੇ ਰਲ ਮਿਲ ਕੇ ਕੁਲਵਿੰਦਰ ਸਿੰਘ ਫਰਾਂਸ ਦੀ ਮਦਦ ਦੇ ਨਾਲ ਉੱਥੇ ਵੀ ਜਿਹੜਾ ਇੱਕ ਗਰੁੱਪ ਜਿਹੜਾ ਤਿਆਰ ਕੀਤਾ ਗਿਆ, ਜਿਹੜਾ ਕਿ ਔਰਰ-ਡਾਨ ਦੀ ਸੰਸਥਾ ਜਿਹੜੀ ਕਿ 2003 ਦੀ ਫਰਾਂਸ ਦੇ ਵਿੱਚ ਰਜਿਸਟਰਡ ਹੈ, ਉਹਦੇ ਨਾਂ ਤੇ ਉੱਥੇ ਉਹ ਕੰਮ ਕਰਿਆ ਕਰਨਗੇ। ਕਿਉਂਕਿ ਜਿਹੜੀ ਸੰਸਥਾ ਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਐਕਸਪੀਰੀਅੰਸ ਹੈ ਇਹਨਾਂ ਕੰਮਾਂ ਦੇ ਵਿੱਚ, ਕਿ ਸਾਡੀ ਸੰਸਥਾ ਕਦੀ ਵੀ ਕਿਸੇ ਦੀ ਲਾਵਾਰਸ ਦੀ ਜਾਂ ਪਹਿਚਾਣ ਵਾਲੇ ਦੀ, ਜਿਨ੍ਹਾਂ ਦੇ ਇੱਥੇ ਪਰਿਵਾਰ ਹੋਣ ਜਾਂ ਨਾ ਹੋਣ, ਉਹਦੀ ਮ੍ਰਿਤਕ ਦੇਹ ਨੂੰ ਅਸੀਂ ਅੱਜ ਤੱਕ ਕਦੇ ਵੀ ਕਿਧਰੇ ਰੋਲ ਨਹੀਂ ਦਿੱਤਾ ਔਰ ਟਾਈਮ ਸਿਰ ਵਕਤ ਰਹਿੰਦਿਆਂ ਸਾਰੀਆਂ ਕਾਗਜ਼ੀ ਕਾਰਵਾਈਆਂ ਪੂਰੀਆਂ ਕਰਕੇ ਉਸ ਨੂੰ ਅਸੀਂ ਭਾਰਤ ਭੇਜਣ ਦਾ ਪ੍ਰਬੰਧ ਕਰਦੇ ਹਾਂ। ਸਾਡੀ ਸੰਸਥਾ ਨੂੰ ਹੁਣ ਤੱਕ ਭਾਰਤ ਸਰਕਾਰ ਵੱਲੋਂ ਵੀ ਜਿਹੜੇ ਅਵਾਰਡ ਮਿਲ ਚੁੱਕੇ ਹਨ। ਵੈਸੇ ਵੀ ਗਾਹੇ ਬਗਾਹੇ ਜਦੋਂ ਵੀ ਕਿਧਰੇ ਭਾਰਤ ਅਸੀਂ ਆਉਂਦੇ ਜਾਂਦੇ ਹਾਂ, ਸਾਨੂੰ ਹਰਿਆਣਾ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੇ ਦਿੱਲੀ ਕਮੇਟੀ ਵੱਲੋਂ ਵੀ ਜਿਹੜੇ ਸਾਨੂੰ ਪ੍ਰਸ਼ੰਸਾ ਪੱਤਰ ਸਾਡੇ ਕੰਮ ਕਾਰ ਦੇ ਸਾਨੂੰ ਮਿਲ ਚੁੱਕੇ ਹਨ।
ਸੋ ਵੈਸੇ ਤੇ ਇਹ ਜਿਹੜੀ ਸੇਵਾ ਇੱਕ ਨਿਰਾਲੀ ਸੇਵਾ ਹੈ, ਹੋਰ ਦੁਨੀਆ ਬਹੁਤ ਸੇਵਾਵਾਂ ਨਿਭਾਉਂਦੀ ਹੈ, ਪਰ ਸਾਡੀ ਸੰਸਥਾ ਇੱਕੋ ਇੱਕ ਸੇਵਾਵਾਂ ਜਿਹੜੀਆਂ ਨਿਭਾ ਰਹੀ ਹੈ ਕਿ ਜੋ ਲੋਕ ਇਸ ਦੁਨੀਆ ਤੋਂ ਚਲੇ ਜਾਂਦੇ ਹਨ, ਰੱਬ ਨੂੰ ਪਿਆਰੇ ਹੋ ਜਾਂਦੇ ਹਨ, ਉਹਨਾਂ ਦੀ ਮ੍ਰਿਤਕ ਦੇਹ ਨੂੰ ਭਾਰਤ ਕਿੱਦਾਂ ਪਹੁੰਚਾਉਣਾ ਹੈ ਜਾਂ ਉਹਦਾ ਇੱਥੇ ਸੰਸਕਾਰ ਕਿਵੇਂ ਕਰਨਾ ਹੈ, ਉਹਦੇ ਬਾਰੇ ਸੇਵਾਵਾਂ ਨਿਭਾਉਂਦੀ ਆ ਰਹੀ ਹੈ। ਤੋ ਮੈਂ ਅੱਜ ਸ਼ਲਾਘਾ ਕਰਦਾ ਹਾਂ ਉਹਨਾਂ ਪੁਰਤਗਾਲ ਦੇ ਨੌਜਵਾਨਾਂ ਦੀ, ਜਿਨ੍ਹਾਂ ਨੇ ਕਿ ਪੁਰਤਗਾਲ ਦੇ ਵਿੱਚ ਸਾਡੀ ਸੰਸਥਾ ਦੇ ਨਾਲ ਚੱਲਣ ਦਾ ਜਿਹੜਾ ਉਹ ਪ੍ਰਣ ਕੀਤਾ ਆ। ਤੇ ਇੱਕ ਵਾਰੀ ਮੈਂ ਫੇਰ ਮੁਬਾਰਕਬਾਦ ਦਿੰਦਾ ਕਿ ਤੁਸੀਂ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਨੇਕ ਜਿਹੜਾ ਕਾਰਜ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣ ਦਾ ਜਿਹੜਾ ਤੁਸੀਂ ਵਾਅਦਾ ਕੀਤਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਰਵਿੰਦਰ ਭਾਜੀ ਦਾ, ਸਰਬ ਭਾਜੀ ਦਾ, ਕੁਲਵਿੰਦਰ ਸਿੰਘ ਫਰਾਂਸ ਦਾ, ਜਿਹੜੇ ਉੱਥੇ ਜਾ ਕੇ ਇਹ ਜਿਹੜੀਆਂ ਸੇਵਾਵਾਂ ਨਿਭਾਉਂਦੇ ਆ, ਔਰ ਨਿੰਜੋ ਭਾਜੀ ਉਹਨਾਂ ਦੇ ਨਾਲ ਸੌਰਵ, ਉਹ ਬਹੁਤ ਵੀ ਸਾਰੇ ਨੌਜਵਾਨ। ਇਸ ਮੇਰੀ ਵੀਡੀਓ ਦੇ ਨਾਲ ਇੱਕ ਵੀਡੀਓ ਹੋਰ ਵੀ ਚੱਲਦੀ ਆ, ਜਿਹਦੇ ਵਿੱਚ ਉਹਨਾਂ ਸਾਰਿਆਂ ਨੇ ਉਪਰਾਲਾ ਕੀਤਾ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬੋਲਦੇ ਅਗਰ ਕਿਸੇ ਦੇ ਖਿਲਾਫ ਕੋਈ ਗੱਲ ਮੇਰੇ ਮੂੰਹੋਂ ਨਿਕਲ ਗਈ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।